ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ। ਛੋਟਾ ਘਰ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ, ਵੱਡੇ ਘਰ ਦਾ ਪਰਛਾਵਾਂ ਪਿੰਡ ਆ ਮਿੱਤਰੋ। ਛੋਟੇ ਘਰ ਪਿੰਡ ਦੇ ਵਿੱਚ ਜੰਟੇ ਬਾਈ ਕੇ ਘਰੇ ਮੈਂ ਇਸ ਟਾਈਮ ਮੌਜੂਦ ਆ। ਜਾਨਵਰ ਬਾਈ ਹੁਣਾਂ ਦੇ ਕੋਲੇ ਦੋ ਆ ਮਿੱਤਰੋ, ਜਿਨ੍ਹਾਂ ਦੇ ਵਿੱਚੋਂ ਆ ਝੋਟੀ ਪੂਰੀ ਟੌਪ ਕਲਾਸ। ਕਿੰਨੇ ਚਿਰ ਦੀ ਗੱਭਣ ਆ ਸਾਰੀ ਗੱਲਬਾਤ ਕਰ ਲਾਂਗੇ। ਦੁੱਧੋਂ ਡਰਾਈ ਆ, ਬਸ ਥੋੜਾ ਜਿਹਾ ਟਾਈਮ ਥੋੜਾ ਜਿਹਾ ਟਾਈਮ ਥੋੜਾ ਜਿਹਾ ਟਾਈਮ ਸਾਂਭਣੀ ਆ ਤੇ ਰੁਪਈਏ ਚਾਰ ਜਾਣੇ ਆ ਰਲ ਮਿੱਤਰੋ ਨਾਲ, ਕਿਉਂਕਿ ਸ਼ੌਕੀਨ ਬਹੁਤ ਆ, ਝੋਟੀ ਬਣਦੀ ਤਣਦੀ ਆ। ਆਜੋ ਬਾਈ ਨਾਲ ਕਰਦੇ ਗੱਲਬਾਤ, ਆਪਾਂ ਸਾਰੀ ਜਾਣਕਾਰੀ ਲੈਣੇ। ਹਰਪ੍ਰੀਤ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਵਧੀਆ ਜੀ, ਪੂਰਾ ਚੜ੍ਹਦੀ ਕਲਾ।
ਸਿਹਤਾਂ ਤੇ ਘਰ ਪਰਿਵਾਰ ਬਾਈ? ਅੱਛਾ ਜਾਨਵਰ ਦੋ ਬਾਈ ਹੈ।
ਹਾਂਜੀ,
ਪਹਿਲੇ ਨੰਬਰ ਤੇ ਝੋਟੀ ਕਿੰਨੇ ਚਿਰ ਦੀ ਗੱਭਣ ਆ ਬਾਈ? ਇਹ ਕਾਲੀ
ਇਹਨੂੰ ਬਾਈ ਆ ਚੌਦਾਂ ਤਰੀਕ ਤੋਂ ਅੱਠਵਾਂ ਮਹੀਨਾ ਲੱਗ ਜਾਣਾ,
ਚੌਦਾਂ ਤਰੀਕ ਤੋਂ ਅੱਠਵਾਂ ਮਹੀਨੇ ਨੂੰ ਲੱਗ ਜਾਣਾ, ਠੀਕ ਆ।
ਲੱਗ ਜਾਣਾ।
ਤੇ ਮੰਨ ਲਾ ਦੋ ਕੁ ਮਹੀਨੇ ਰਹਿ ਗਏ ਫਿਰ ਤਾਂ ਢਾਈ ਦੇ ਸੂਣ ਤੇ।
ਹਾਂ, ਢਾਈ ਮਹੀਨੇ
ਹੂੰ ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਯਾਰ?
ਬਾਈ। ਚੌਦਾਂ ਕਿਲੋ ਦੁੱਧ ਦੱਸਿਆ।
ਲੇਵਾ ਲਵਾਸ ਚੰਗਾ ਥੱਲੇ ਕਰਨ ਵਾਲੀ ਦੇ।
ਹਾਂ,
ਤੇ ਇਹ ਚੈੱਕ ਕਰਾਈ ਆ ਵੀਰੇ?
ਚੈੱਕ ਕਰਾਈ ਆ ਵੀਰੇ, ਚੈੱਕ ਕਰਵਾ ਕੇ ਦੇਵਾਂਗੇ।
ਚੈੱਕ ਕਰਵਾ ਕੇ ਦੇਣੀ ਆ ਮੇਰਾ ਬਾਈ ਬਣ ਕੇ। ਤੇ ਲੈਣ ਵਾਲਿਆਂ ਨੂੰ ਵੀ ਬੇਨਤੀ ਆ ਵੀ ਬਾਈ ਹੁਣ ਤੁਸੀਂ ਨਾ ਜਿੱਥੇ ਇੰਨੇ ਪੈਸੇ ਲਾ ਲਓਗੇ ਦੋ ਢਾਈ ਸੌ ਪਿੱਛੇ ਕਿਰਸ ਨਾ ਕਰ ਦਿਓ।
ਹਾਂ, ਚੈੱਕ ਕਰਵਾ ਕੇ ਲੈ ਜਾਣਾ।
ਬਾਅਦ 'ਚ ਤੁਸੀਂ ਕਹਿ ਦਿੰਦੇ ਆ ਉਹ ਯਾਰ ਕਰਾਉਣੀ ਸੀਗੀ ਬਾਈ, ਉਹਦੇ ਵਿਸ਼ਵਾਸ ਤੇ ਰਹਿ ਗਏ। ਵਿਸ਼ਵਾਸ ਵਿਸ਼ਵੂਸ ਵਾਲਾ ਕੋਈ ਅੱਜ ਕੱਲ੍ਹ ਨਹੀਂ ਰਹਿ ਗਿਆ ਬਾਈ। ਚੈੱਕ ਕਰਵਾ ਕੇ ਜਾਓ ਆਪਦੀ, ਫਿਰ ਬਾਅਦ 'ਚ ਲਾਂਭੇ ਦਿੰਦੇ ਆ, ਚੰਗੀ ਲੱਗਦੀ ਆ। ਐਨ ਆਪਦੀ ਤਸੱਲੀ ਨਾਲ ਟੈਂਪੂ ਦੇ ਚੜਾਓ, ਠੰਡਾ ਟੀਕਾ ਲਵਾਓ। ਕਿਉਂ ਬਾਈ ਬਾਅਦ 'ਚ ਕਿਸੇ ਨੂੰ ਕਹਿਣ ਨਾਲੋਂ ਮਾੜਾ ਚੰਗਾ ਪਹਿਲਾਂ ਹੀ ਯਾਰ ਇੰਨੀ ਕੋਈ ਗੱਲ ਆਪ ਹੀ ਸੋਚਿਆ ਕਰੋ। ਆਹ ਵੇਖੋ ਝੋਟੀ ਦੀ ਸ਼ਕੀਨੀ ਮਿੱਤਰੋ, ਹੁਣ ਵੇਖੋ ਕਿਰਾਂ ਦੀ। ਹੂੰ ਲੈ ਬਾਈ ਭਲੀ ਸੰਭੀ, ਵਜਨ ਵਾਲੀ, ਜਾਨ ਵਾਲੀ ਪੂਰੀ, ਹੂੰ ਬਣਦੀ ਤਣਦੀ ਪੂਰੀ ਆ ਮਿੱਤਰੋ। ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ।
ਬਾਅਦ ਚੋਂ ਵਿਦਵਾਨ ਕਹਿ ਦਿੰਦੇ ਹੁੰਦੇ ਆ ਬਾਰਾਂ ਬਾਰਾਂ ਮਹੀਨੇ ਲੈ ਜਾਂਦੀਆਂ।
ਹਾਂ ਬਾਅਦ ਚ ਕਹਿ ਦਿੰਦੀਆਂ ਬਾਰਾਂ ਬਾਰਾਂ ਮਹੀਨੇ ਝੋਟੀਆਂ ਲੈ ਜਾਂਦੀਆਂ, ਤੇਰਾਂ ਤੇਰਾਂ।
ਹਾਂ ਹਾਂ, ਇੰਨੀ ਵੀ ਆਫਰ
ਬਾਅਦ ਚ ਇੱਕ ਗੱਲ ਹੋਰ, ਸੱਜਣ ਵਾਲੇ ਬਾਹਲੇ ਟੱਕਰ ਦੇਣਾ।
ਘਰੇ ਜਾ ਕੇ ਜੇ ਕਹਿੰਦੇ ਆਪਦੇ ਡਾਕਟਰ ਤੋਂ ਕਰਾਉਣੀ ਆ ਤੇ ਦੋ ਦਿਨ ਦੇ ਵਿੱਚ ਖਾਲੀ ਹੋਵੇ ਸਣੇ ਕਿਰਾਇਆ ਦੇਵਾਂਗੇ।
ਹਾਂ ਹਾਂ ਲੈ ਬਾਈ ਉਹਨਾਂ ਦੀ ਆਪਦੀ ਘਰੇ ਜਾ ਕੇ ਚੈੱਕ ਕਰਾਉਣੀ ਹੈ, ਦੋ ਦਿਨ ਹੁੰਦੇ ਬਾਈ, ਦੋਵਾਂ ਦਿਨਾਂ 'ਚ ਕਰਾਓ।
ਹਾਂ, ਇਹ ਨਹੀਂ ਵੀ ਤਿੰਨਾਂ ਮਹੀਨਿਆਂ ਬਾਅਦ ਆ ਕੇ ਆ ਖਾਲੀ ਦੇ ਜਾਂਦੇ ਆ ਬਾਈ, ਤੇਰੇ ਸਾਹਮਣੇ ਦੋ ਦਿੱਤੀਆਂ ਨਹੀਂ ਸਾਨੂੰ, ਖਾਲੀ ਗਰੰਟੀਆਂ ਦੇ ਕੇ ਦੇ ਦਿੰਦੇ ਆ, ਮੁੜ ਕੇ ਚੈੱਕ ਕਰਾਈ ਦੀਆਂ ਵਾਪਸ ਕਰਨੀਆਂ ਪੈਂਦੀਆਂ।
ਬਾਅਦ 'ਚ ਬਾਅਦ 'ਚ ਚੈਨਲ ਹਾਂ ਹਾਂ ਖਾਲੀ ਭੇਜ ਦਿੰਦੇ, ਖਾਲੀ ਕਿ ਨਹੀਂ ਭੇਜ ਦਿੰਦੇ? ਹਾਂ ਹਾਂ ਉਦੋਂ ਕਿੱਧਰ ਜਾਂਦੇ ਉਹ ਚੈਨਲ ਨਾਲ ਜਿਹੜੇ ਸੱਚਾਈਆਂ ਬੋਲਦੇ, ਉਦੋਂ ਵੀ ਖੜਨ ਨਾ, ਵਪਾਰੀ ਨਾਲ ਵੀ ਖੜਿਆ ਕਰਨਾ।
ਹਾਂ,
ਵੇਖ ਢਾਤਾ ਝੁੱਲਾ, ਇਹ ਵੇਖੋ ਕਰਾਂ ਮਿੱਤਰੋ, ਬਹੁਤ ਸੋਹਣੀ ਝੋਟੀ ਆ।
ਕਿ ਵਪਾਰੀ ਨਾਲ ਤਾਂ ਕੋਈ ਪਤਾ ਨਹੀਂ।
ਅੱਛਾ ਵੀਰੇ ਇਹਦਾ ਰੇਟ ਕੀ ਰਹੂਗਾ ਬਾਈ ਝੋਟੀ ਦਾ?
ਇਹਦਾ ਮੁੱਲ ਅਠਾਸੀ ਜਾਂ ਪਚਾਸੀ ਹਜ਼ਾਰ ਦੀ ਦਿਆਂਗੇ, ਪਚਾਸੀ ਹਜ਼ਾਰ ਦੀ ਦਿਆਂਗੇ, ਮਾਣ ਤਾਣ ਕਰਦਾ ਜੀ।
ਮੁੱਲ ਅਠਾਸੀ ਜਾਂ ਪਚਾਸੀ ਹਜ਼ਾਰ ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ ਬਾਈ ਵਿੱਚੋਂ। ਠੀਕ ਆ ਬਾਈ। ਤੇ ਆ ਗਾਂ ਬਾਈ
ਗਾਂ ਥੱਲੇ ਨੌ ਲੀਟਰ ਦੁੱਧ ਆ।
ਤੇ ਬਣੀ ਬੁਣੀ ਕੋਈ ਵੀਰੇ?
ਨਹੀਂ ਬਣੀ ਨਹੀਂ ਗੀ ਜੀ,
ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ?
ਸੂਈ ਨੂੰ ਹੋ ਗਏ ਸੱਤ ਕੁ ਮਹੀਨੇ।
ਠੀਕ ਆ ਬਾਈ, ਸੀਲ ਆ ਚੋਣ ਚਾਂ ਨੂੰ।
ਪੂਰੀ ਪੂਰੀ ਨਿਆਣਾ ਵੀ ਨਹੀਂ ਪਾਉਣਾ ਪੈਂਦਾ ਬਈ, ਬਿਨਾਂ ਨਿਆਣੇ ਤੋਂ ਮਿਲ।
ਠੀਕ ਆ ਬਾਈ, ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ, ਮੁੱਲ ਅਠਾਈ ਜਾਂ ਛੱਬੀ ਹਜ਼ਾਰ ਦੀ ਦੇ ਦਾਂਗੇ।
ਕੀ ਮੁੱਲ ਰਹੂਗਾ ਬਾਈ? ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ। ਲੈ ਵੀ ਮਿੱਤਰੋ ਬਹੁਤ ਸੋਹਣੀ ਡੱਬੀ ਬੈੜ, ਨਿੱਕਾ ਨਿੱਕਾ ਸਿੰਗ, ਜਾਤ ਕੁਆਲਿਟੀ ਵਾਲੀ ਆ, ਬਣਦੀ ਤਣਦੀ ਆ ਮਿੱਤਰੋ।
ਸੀਲ ਸਾਊ ਬਹੁਤ, ਚਵਾਈ ਦੀ ਬਹੁਤ ਚੰਗੀ ਹੈ।
ਲੈ ਹਾਂ ਆਹ ਵੇਖ ਲਓ ਬਾਈ ਥਣ।
ਅਠਾਈ ਹਜ਼ਾਰ ਵਿੱਚ ਸੌ ਕਿਲੋਮੀਟਰ ਪਹੁੰਚ ਫਰੀ, ਅਠਾਈ
ਹੈਂ ਅਠਾਈ ਹਜ਼ਾਰ ਦੇ ਸੌ ਕਿਲੋਮੀਟਰ ਪਹੁੰਚ ਫਰੀ। ਲੈ ਚੱਕ ਦੋ ਤੋਹਫਾ ਆਹ ਲੈ, ਲਵਾਉਣੀ ਆ ਡਾਲੇ ਤੋਂ ਤੇਲ ਚੋਣਾ ਤੇ ਪਾਲਟੀ ਦੇਣੀ ਹਨਾ।
ਬਹੁਤ ਚੰਗੀ ਵੱਛੀ ਆ।
ਹੂੰ
ਹਾਂ,
ਕਿੱਡਾ ਚੰਗਾ ਲੱਗਾ।
ਥਣ ਲੇਵਾ ਬਹੁਤ ਚੰਗਾ ਲੱਗਾ ਹਨਾ।
ਥਣ ਚਵਾਈ ਬਾਲੀ ਚੰਗੀ ਲੱਗੀ ਆ।
ਹੂੰ ਆ ਲੈ ਮਿੱਤਰੋ ਵੇਖ ਲਓ ਬਾਈ। ਹੂੰ
ਚਾਰੇ ਪੀੜੀ ਦੇ ਪਾਵੇ ਵਰਗੇ ਆ।
ਜਾਂ ਥਾਣ ਓਕੇ ਆ ਜਾਵਾਂ ਬਾਈ ਹਨਾ। ਹੂੰ
ਲੈ
ਠੰਡੀ ਸੀਲ ਬਹੁਤ ਆ।
ਪੂਰੀ ਆ ਬਾਈ, ਕੋਈ ਨੰਦ ਵਿਚਾਰੀ ਨੀ ਇਹਨੂੰ ਤਾਂ ਯਾਰ ਹਨਾ।
ਰਹਿਣ ਦੇ ਪਾਸ ਮੋਣਾ।
ਬਾ ਕੋਈ ਨਾ, ਪਸਮ ਹੋ ਗਏ ਫਿਰ ਕੀ ਦੁੱਧ ਚੋਲਾਂਗੇ ਆਪਾਂ ਇਹਦਾ। ਅੱਛਾ ਹਰਪ੍ਰੀਤ ਨੰਬਰ ਬਾਈ?
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ, ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਹੂੰ ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਮਿੱਤਰੋ ਰਾਬਤਾ ਕੈਂਪ ਬਾਈ ਦੇ ਨਾਲ। ਪਿੰਡ ਹੈਗਾ ਵਾ ਛੋਟਾ ਘਰ ਜੰਟੇ ਬਾਈ ਕੇ ਘਰੋਂ ਵੀਡੀਓ ਕਵਰ ਕੀਤੀ ਹੈ, ਦੋ ਜਾਨਵਰ ਵਿਖਾਏ ਆ ਮਿੱਤਰੋ, ਤੇ ਨਾਲ ਆ ਸਾਥੀ ਹਰਪ੍ਰੀਤ, ਤੇ ਹਰਪ੍ਰੀਤ ਦਾ ਬਾਈ ਮਿੱਤਰੋ ਵੱਡਾ ਨਾਮ ਆ, ਕਿਉਂਕਿ ਵਿੱਚ ਜਾ ਕੇ ਝੋਟੀਆਂ ਕੱਟੀਆਂ ਵੱਛੀਆਂ ਕੋਈ ਇਲਾਕੇ ਦੇ ਵਿੱਚ ਜਾਨਵਰ, ਕੁੱਕੜਾਂ ਤੀਕ, ਬੱਕਰੀਆਂ ਤੀਕ, ਬਸ ਇੱਕ ਕੁੱਤੇ ਵਜਾਉਣ ਵਾਲੇ ਸਮੇਂ ਉਹ ਵੀ ਖਰੀਦਣ ਲੱਗ ਦੇਣਾ ਇਹਨੂੰ ਆਪਾਂ। ਧੰਨਵਾਦ।